ਜੋ ਨਸ਼ਿਆਂ ਦੀ ਵੱਧ ਰਹੀ ਮੈਨੇਸ ਹੈ, ਇਸ ਨੂੰ ਟੈਕਲ ਕਰਨ ਵਾਸਤੇ ਪੰਜਾਬ ਸਰਕਾਰ ਦੁਆਰਾ ਕਈ ਉਪਰਾਲੇ ਕੀਤੇ ਜਾ ਰਹੇ ਨੇ। ਜਿਹੜੀ ਸਟ੍ਰੈਟਜੀ ਨਸ਼ਿਆਂ ਨੂੰ ਟੈਕਲ ਕਰਨ ਵਾਸਤੇ ਅਪਣਾਈ ਜਾ ਰਹੀ ਹੈ, PDP, basically enforcement, de addiction ਅਤੇ ਪ੍ਰੀਵੈਂਸ਼ਨ। ਤਾਂ ਉਹਦਾ ਜਿਹੜਾ ਪ੍ਰੀਵੈਂਸ਼ਨ ਦਾ ਹਿੱਸਾ ਹੈ, ਉਹਦੇ ਵਿੱਚ ਅਸੀਂ ਜਾਗਰੂਕਤਾ ਵਾਸਤੇ ਬੱਚਿਆਂ ਨੂੰ, ਸੁਸਾਇਟੀ ਨੂੰ ਆਊਟਰੀਚ ਕਰ ਰਹੇ ਹਾਂ, ਤਾਂ ਜੋ ਇਹਨਾਂ ਦੇ ਵਿੱਚ ਜਾਗਰੂਕਤਾ ਪੈਦਾ ਕੀਤੀ ਜਾ ਸਕੇ ਵੀ ਨਸ਼ਿਆਂ ਦੇ ਕੀ ਨੁਕਸਾਨ ਨੇ, ਨਸ਼ੇ ਵਾਲੇ ਲੋਕ ਕਿਵੇਂ ਬੱਚਿਆਂ ਨੂੰ ਆਪਦੇ ਚੰਗੁਲ ਦੇ ਵਿੱਚ ਲੈਂਦੇ ਨੇ। ਅਤੇ ਟੀਚਰਸ ਨਾਲ ਵੀ ਇਹ ਇਸ ਪੱਖ 'ਤੇ ਗੱਲ ਕੀਤੀ ਜਾ ਰਹੀ ਹੈ ਤਾਂ ਜੋ ਸਾਰਿਆਂ 'ਚ ਅਵੇਅਰਨੈਸ ਹੋਵੇ ਅਤੇ ਪੰਜਾਬ ਨੂੰ ਇੱਕ ਨਸ਼ਾ ਮੁਕਤ ਸਮਾਜ ਬਣਾਇਆ ਜਾ ਸਕੇ। ਦੇਖੋ ਜੀ, ਇਸ ਪੱਖ ਦੇ ਉੱਤੇ ਅਸੀਂ ਬਹੁਤ ਉਪਰਾਲੇ ਕਰ ਰਹੇ ਹਾਂ। ਸਾਡੇ ਵੱਲੋਂ ਕਈ ਲੈਟਰਸ ਵੀ ਮੂਵ ਕੀਤੇ ਗਏ ਨੇ, ਜਿੱਥੇ ਜਿੱਥੇ ਸਾਡੇ ਸਾਹਮਣੇ ਆਉਂਦਾ ਵੀ ਕੋਈ ਨਸ਼ਾ ਤਸਕਰਾਂ ਨੇ ਨਸ਼ਾ ਵੇਚ ਕੇ ਕੋਈ ਪ੍ਰੋਪਰਟੀ ਬਣਾਈ ਹੈ, ਉਹਦੇ ਰਿਗਾਰਡਿੰਗ ਅਸੀਂ ਲੈਟਰਸ ਜਿਹੜੇ ਨੇ ਉਹ ਕੰਸਰਨਡ ਅਥਾਰਟੀ, ਉਹ ਕੰਪੀਟੈਂਟ ਅਥਾਰਟੀ ਹੈ ਜਿਹੜੀ, ਉਹਨਾਂ ਨੂੰ ਮੂਵ ਕਰ ਰਹੇ ਹਾਂ ਅਤੇ ਉੱਥੋਂ ਜਿੱਥੇ ਜਿੱਥੇ ਸਾਨੂੰ ਰਿਸਪੋਂਡ ਆ ਰਿਹਾ, ਉੱਥੇ ਅਸੀਂ ਪ੍ਰੋਪਰਟੀਜ਼ ਦਾ ਫੋਰਫੀਚਰ ਵੀ ਕਰਵਾ ਰਹੇ ਹਾਂ। ਇਹਨਾਂ ਨੂੰ ਇਹੀ ਮੈਂ ਕਹਿਣਾ ਚਾਹਾਂਗਾ ਜੀ ਵੀ ਇਹ ਕੰਮ ਛੱਡ ਦੇਣ ਅਤੇ ਪੰਜਾਬ ਨੂੰ ਇੱਕ ਹੈਲਦੀ ਸਮਾਜ ਬਣਾਉਣ ਦੇ ਵਿੱਚ ਸਾਡੇ ਨਾਲ ਚੱਲਣ। ਜੇ ਆਪਦੇ ਕੰਮ ਨੂੰ ਨਹੀਂ ਛੱਡਣਗੇ ਤਾਂ ਅਸੀਂ ਇਹਨਾਂ ਨੂੰ ਨੈਬ ਕਰਾਂਗੇ ਅਤੇ ਇਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। ਜੋ ਇਹਨਾਂ ਨੇ ਕੋਈ ਪ੍ਰੋਪਰਟੀ ਇਕੱਠੀ ਕੀਤੀ ਹੈ ਨਸ਼ਾ ਵੇਚ ਕੇ, ਅਸੀਂ ਉਹ ਜ਼ਬਤ ਕਰਾਂਗੇ। ਇਹੀ ਮੈਸੇਜ ਮੈਂ ਦੇਣਾ ਚਾਹਾਂਗਾ ਜੀ ਕਿ ਨਸ਼ਿਆਂ ਤੋਂ ਦੂਰ ਰਹੋ। ਨਸ਼ਾ ਜਿਹੜਾ ਹੈ ਆਪਣੇ ਤੁਹਾਡੇ ਪਰਿਵਾਰ ਨੂੰ ਫਾਈਨੈਂਸ਼ੀਅਲੀ ਅਤੇ ਇਕਨੋਮਿਕਲੀ ਤੋੜ ਦਿੰਦਾ ਜੀ। ਨਸ਼ਾ ਵੇਚਣ ਵਾਲਾ ਬੰਦਾ ਸਿਰਫ ਪੈਸੇ ਦੇਖਦਾ ਵੀ ਉਹਨੂੰ ਕਿੱਥੋਂ ਮਿਲ ਸਕਦੇ ਆ, ਉਹਦੇ ਵਾਸਤੇ ਕੋਈ ਰਿਸ਼ਤਾ ਨਹੀਂ ਸਗਾ ਹੁੰਦਾ, ਉਹ ਸਿਰਫ ਨਸ਼ੇ ਦਾ ਭੁੱਖਾ ਹੁੰਦਾ। ਅਤੇ ਜੇ ਤੁਸੀਂ ਨਸ਼ੇ ਵੱਲ ਨਾ ਜਾ ਕੇ ਆਪਦੇ ਕਰੀਅਰ ਵੱਲ ਫੋਕਸ ਕਰੋਗੇ ਤਾਂ ਤੁਸੀਂ ਕੋਈ ਔਫਿਸਰ ਬਣਨਾ ਚਾਹੁੰਦੇ ਹੋ, ਕੋਈ ਤੁਸੀਂ ਖੇਡਾਂ ਦੇ ਵਿੱਚ ਜਾਣਾ ਚਾਹੁੰਦੇ ਹੋਗੇ, ਤੁਸੀਂ ਉਹਦੇ 'ਤੇ ਫੋਕਸ ਕਰੋਗੇ ਤਾਂ ਤੁਸੀਂ ਤਰੱਕੀ ਕਰੋਗੇ ਅਤੇ ਸਮਾਜ ਨੂੰ ਵੀ ਉੱਪਰ ਲੈ ਕੇ ਜਾਓਗੇ।
ਸਾਡਾ ਸਰ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਕਿ ਉਹਨਾਂ ਨੇ ਬਹੁਤ ਅੱਛਾ ਸਾਨੂੰ ਜਾਗਰੂਕ ਕੀਤਾ ਕਿ ਅਸੀਂ ਆਪਣੇ ਸਮਾਜ ਨੂੰ ਕਿਵੇਂ ਅੱਗੇ ਲੈ ਕੇ ਜਾਣਾ, ਕਿ ਜਿਵੇਂ ਉਹਨਾਂ ਨੇ ਦੱਸਿਆ ਕਿ ਅਸੀਂ ਆਪਣੇ ਦੇਸ਼ ਦਾ ਫਿਊਚਰ ਹੈ, ਜਿਵੇਂ ਜਿਵੇਂ ਅਸੀਂ ਵਧਾਂਗੇ ਉਵੇਂ ਸਾਡਾ ਸਮਾਜ ਵਧੇਗਾ। ਉਹਨਾਂ ਨੇ ਸਾਨੂੰ ਇਹ ਦੱਸਿਆ ਅੱਜ ਕਿ।
ਤੇ ਆਪਣੇ ਨਾਲ ਦੇ ਯੂਥ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ?
ਮੈਂ ਆਪਣੇ ਨਾਲ ਦੇ ਯੂਥ ਨੂੰ ਇਹ ਮੈਸੇਜ ਦੇਣਾ ਚਾਹੂੰਗਾ, ਜਿਵੇਂ ਆਪਣਾ ਪੰਜਾਬ ਹੈ, ਟੋਪ 3 ਸਟੇਟਸ ਦੇ ਵਿੱਚ ਆਉਂਦਾ ਜਿਹ 'ਚ ਸਭ ਤੋਂ ਵੱਧ ਨਸ਼ਾ ਹੈ। ਜਿਹੜਾ ਪੰਜਾਬ ਹੈ ਗੁਰੂਆਂ ਪੀਰਾਂ ਦੀ ਧਰਤੀ ਦੇ ਨਾਮ ਨਾਲ ਜਾਣਿਆ ਜਾਂਦਾ ਕਿ ਇੱਥੇ ਆਪਾਂ ਨੂੰ ਨਸ਼ਾ ਜਿਹੜਾ ਹੈ ਉੱਤੇ ਕੰਟਰੋਲ ਪਾਉਣਾ ਚਾਹੀਦਾ ਕਿ ਜਿਵੇਂ ਕਈ ਤਰ੍ਹਾਂ ਦੇ ਨਸ਼ੇ ਜਿਹੜੇ ਹੈ ਤਸਕਰ ਫੜਨੇ ਚਾਹੀਦੇ, ਜਿਵੇਂ ਸਰਕਾਰ ਉਪਰਾਲਾ ਵੀ ਕਰ ਰਹੀ ਹੈ, ਬਹੁਤ ਵਧੀਆ, ਐਵੇਂ ਹੀ ਅੱਗੇ ਚੱਲਣਾ ਚਾਹੀਦਾ।
ਮਤਲਬ ਸਾਰਿਆਂ ਨੇ ਸਿਖਾਇਆ ਕਿ ਮਤਲਬ ਸਾਨੂੰ ਅਸੀਂ ਆਪਣੇ ਦੇਸ਼ ਦਾ ਫਿਊਚਰ ਹਾਂ ਅਤੇ ਸਾਨੂੰ ਜੇ ਅਸੀਂ ਕੁਛ ਵੀ ਅਚੀਵ ਕਰਨਾ ਹੈ, ਮਤਲਬ ਡਰੱਗਸ ਤੋਂ ਸਾਨੂੰ ਦੂਰ ਹੀ ਰਹਿਣਾ ਚਾਹੀਦਾ। ਇਹ ਇੱਕ ਇਹੋ ਜਿਹੀ ਚੀਜ਼ ਹੈ, ਮਤਲਬ ਜੇ ਇਹਦੇ ਨਾਲ ਐਡਿਕਸ਼ਨ ਹੋ ਜਾਵੇ ਤਾਂ ਅਸੀਂ ਇਹਨੂੰ ਛੱਡ ਨਹੀਂ ਸਕਦੇ ਇੰਨੀ ਜਲਦੀ ਜਲਦੀ। ਸੋ ਮਤਲਬ ਜੇ ਅਸੀਂ ਫਿਊਚਰ 'ਚ ਕੁਛ ਵੀ ਅਚੀਵ ਕਰਨਾ ਚਾਹੁੰਦੇ ਹਾਂ ਤਾਂ ਮਤਲਬ ਸਾਨੂੰ ਇਸ ਚੀਜ਼ ਤੋਂ ਦੂਰ ਰਹਿਣਾ ਚਾਹੀਦਾ, ਆਪਣੀ ਸੰਗਤ ਨੂੰ ਵੀ ਦੇਖਣਾ ਚਾਹੀਦਾ ਅਤੇ ਪੜ੍ਹਾਈ 'ਤੇ ਵੀ ਧਿਆਨ ਦੇਣਾ ਚਾਹੀਦਾ। ਸਰ, ਮੈਂ ਇਹੀ ਕਹਿਣਾ ਚਾਹੂੰਗੀ ਕਿ ਜੇ ਤੁਹਾਨੂੰ ਤੁਹਾਡੇ ਘਰ ਦੇ ਖੁੱਲ੍ਹ ਦਿੰਦੇ ਆ ਤਾਂ ਮਤਲਬ ਬਹੁਤ ਇਕੁਅਲ ਰੱਖਦੇ ਆ ਤੁਹਾਡੇ ਭਾਈਆਂ ਨਾਲ, ਮਤਲਬ ਜੋ ਤੁਹਾਡੇ ਭਾਈਆਂ ਨੂੰ ਮਿਲਦਾ ਉਹ ਵੀ ਤੁਹਾਨੂੰ ਮਿਲਦਾ। ਲਾਈਕ ਤੁਸੀਂ ਆਪਣੇ ਭਾਈਆਂ ਦੇ ਵਾਂਗੂ ਹੀ ਤੁਹਾਨੂੰ ਐਜੂਕੇਸ਼ਨ ਦਿੱਤੀ ਜਾ ਰਹੀ ਹੈ ਅਤੇ ਤੁਹਾਨੂੰ ਪੁੱਠੇ ਰਾਹਾਂ 'ਤੇ ਨਹੀਂ ਪੈਣਾ ਚਾਹੀਦਾ।